YouTube ਤੇ Punjabi lok geet ਚੈਨਲ ਵੇਖਣ ਵਾਲੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ
ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਤੁਹਾਨੂੰ ਇੱਕ ਹੋਰ ਪੰਜਾਬੀ ਲੋਕ ਗੀਤ ਸੁਣਾਉਂਦੇ ਹਾਂ। ਗੀਤ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਜਿਹੜੇ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੈ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਗੱਡੀ ਲੈ ਦੇ ਵੇ ਦੋ ਸੀਟਾਂ ਵਾਲੀ, ਵੇ ਰੰਗ ਦੀ ਵੀ ਕਾਲੀ, ਵੇ ਮੁੰਡਿਆ ਡਰੈਵਰਾ। ਗੱਡੀ ਲੈ ਦੇ ਵੇ ਦੋ ਸੀਟਾਂ ਵਾਲੀ, ਵੇ ਰੰਗ ਦੀ ਵੀ ਕਾਲੀ, ਵੇ ਮੁੰਡਿਆ ਟਰੱਕਾਂ ਵਾਲਿਆ। ਗੱਡੀ ਲੈ ਦੂੰ ਨੀ ਦੋ ਸੀਟਾਂ ਵਾਲੀ, ਨੀ ਰੰਗ ਦੀ ਵੀ ਕਾਲੀ, ਨੀ ਕੰਮ ਨੂੰ ਤਾਂ ਚੱਲ ਲੈਣ ਦੇ। ਗੱਡੀ ਲੈ ਦੂੰ ਨੀ ਦੋ ਸੀਟਾਂ ਵਾਲੀ, ਨੀ ਰੰਗ ਦੀ ਵੀ ਕਾਲੀ, ਨੀ ਕੰਮ ਨੂੰ ਤਾਂ ਚੱਲ ਲੈਣ ਦੇ। ਸਕੂਟਰੀ ਲੈ ਦੇ ਵੇ ਦੋ ਸੀਸਿਆਂ ਵਾਲੀ, ਵੇ ਰੰਗ ਦੀ ਵੀ ਕਾਲੀ, ਵੇ ਮੁੰਡਿਆ ਤੂੰ ਬੱਸਾਂ ਵਾਲਿਆ। ਸਕੂਟਰੀ ਲੈ ਦੇ ਵੇ ਦੋ ਸੀਸਿਆਂ ਵਾਲੀ, ਵੇ ਰੰਗ ਦੀ ਵੀ ਕਾਲੀ, ਵੇ ਮੁੰਡਿਆ ਤੂੰ ਬੱਸਾਂ ਵਾਲਿਆ। ਸਕੂਟਰੀ ਲੈ ਦੂੰ ਨੀ ਦੋ ਸੀਸਿਆਂ ਵਾਲੀ, ਨੀ ਰੰਗ ਦੀ ਵੀ ਕਾਲੀ,
ਨੀ ਰੂਟ ਮੇਰੇ ਵਧ ਜਾਣ ਦੇ।
ਸਕੂਟਰੀ ਲੈ ਦੂੰ ਨੀ ਦੋ ਸੀਸਿਆਂ ਵਾਲੀ, ਨੀ ਰੰਗ ਦੀ ਵੀ ਕਾਲੀ, ਨੀ ਲੰਮੇ ਰੂਟ ਪੈ ਜਾਣ ਦੇ। ਧੰਨਵਾਦ ਜੀ।